ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਦਫ਼ਤਰ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਫਰੀਦਕੋਟ ਵੱਲੋਂ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ। ਇਹਨਾਂ ਪੋਸਟਾਂ ਨੂੰ ਤੁਸੀਂ ਇੱਕ ਸਿੰਪਲ ਕਾਗਜ਼ ਉੱਤੇ ਭੇਜ ਕੇ ਭਰ ਸਕਦੇ ਹੋ। ਇਹਨਾਂ ਪੋਸਟਾਂ ਲਈ ਵਿੱਦਿਅਕ ਯੋਗਤਾ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਭਾਸ਼ਾ ਦਾ ਪੇਪਰ ਪਾਸ ਕੀਤਾ ਹੋਣਾ ਚਾਹੀਦਾ ਹੈ। ਇਹਨਾਂ ਅਸਾਮੀਆਂ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ ਸੋਲਾਂ ਨੌਂ ਦੋ ਹਜ਼ਾਰ ਚੌਵੀ ਹੈ। ਇਹ ਅਰਜ਼ੀ ਤੁਸੀਂ A D R centre, court complex, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਰੀਦਕੋਟ ਨੂੰ ਭੇਜਣੀ ਹੈ। ਇੱਥੇ ਤੋਂ ਇਹ ਦੱਸਣਯੋਗ ਹੈ ਕਿ ਤੁਹਾਨੂੰ ਇਸ ਲਈ ਕੋਈ ਪੱਕੀ ਤਨਖਾਹ ਨਹੀਂ ਦਿੱਤੀ ਜਾਵੇਗੀ। ਇਸ ਪੋਸਟ ਲਈ ਤੁਹਾਨੂੰ ਪ੍ਰਤੀ ਦਿਨ ਚਾਰ ਸੌ ਰੁਪਏ ਦੇ ਹਿਸਾਬ ਵਜੋਂ ਮਾਣ ਭੱਤਾ ਦਿੱਤਾ ਜਾਵੇਗਾ। ਪੈਰਾ ਲੀਗਲ ਵਲੰਟੀਅਰਸ ਦੇ ਕੰਮ ਕਾਨੂੰਨੀ ਜਾਗਰੂਕਤਾ ਫੈਲਾਉਣਾ ਅਤੇ ਸਮਾਜ ਵਿੱਚ ਹੋ ਰਹੇ ਕਿਸੇ ਵੀ ਵਧੀਕੀ ਦੀ ਰਿਪੋਰਟ ਕਰਨਾ ਅਤੇ ਲੋੜਵੰਦ ਵਿਅਕਤੀਆਂ ਦੀ ਮਦਦ ਕਰਨਾ ਅਤੇ ਲੀਗਲ ਏਡ ਕਲੀਨਿਕ ਚਲਾਉਣਾ ਅਤੇ ਫਰੰਟ ਆਫਿਸ ਦੀ ਡਿਊਟੀ ਨਿਭਾਉਣਾ ਆਦਿ ਅਜਿਹੇ ਕੰਮ ਹੋਣਗੇ। ਲੀਗਲ ਵਲੰਟੀਅਰ ਦੀ ਪੋਸਟ ਲਈ ਅਧਿਆਪਕ, ਰਿਟਾਇਰੀ ਮੁਲਾਜ਼ਮ, ਆਂਗਨਵਾੜੀ ਵਰਕਰ, ਡਾਕਟਰ ਜਾਂ ਔਰਤਾਂ ਦੇ ਸਵੈ ਹੈਲਪ ਗਰੁੱਪ, ਇਹਨਾਂ ਵਿੱਚੋਂ ਉਮੀਦਵਾਰ ਚੁਣੇ ਜਾਣਗੇ। ਪੈਰਾ ਲੀਗਲ ਵਲੰਟੀਅਰ ਦੀ ਪੋਸਟ ਲਈ ਤੁਸੀਂ ਇਹ ਪਰਫਾਰਮਾ ਭਰ ਕੇ ਭੇਜਣਾ ਹੈ, ਜਿਸ ਵਿੱਚ ਤੁਹਾਡਾ ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਪੱਕਾ ਪਤਾ ਅਤੇ ਕੈਟਾਗਰੀ, ਵਿੱਦਿਅਕ ਯੋਗਤਾ, ਈਮੇਲ ਆਈਡੀ ਅਤੇ ਤੁਸੀਂ ਕਿਸ ਕਿੱਤੇ ਨਾਲ ਸੰਬੰਧ ਰੱਖਦੇ ਹੋ, ਉਹਨਾਂ ਦੇ ਡਾਕੂਮੈਂਟ ਅਤੇ ਸਾਰੇ ਦਸਤਾਵੇਜ਼ ਨੱਥੀ ਕਰਕੇ ਭੇਜਣੇ ਹਨ। ਤੁਸੀਂ ਇਸ ਫਾਰਮ ਨਾਲ ਇੱਕ ਹਲਫੀਆ ਬਿਆਨ ਭਰ ਕੇ ਭੇਜਣਾ ਹੈ, ਜਿਸ ਵਿੱਚ ਤੁਹਾਡਾ ਨਾਮ, ਪਿਤਾ ਜਾਂ ਪੁੱਤਰ, ਵਾਸੀ, ਪੱਕਾ ਪਤਾ ਅਤੇ ਸਾਰਾ ਕੁਝ ਭਰ ਕੇ ਇਹ ਪਰਫਾਰਮੇ ਨਾਲ ਨੱਥੀ ਕਰਨਾ ਹੈ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਹੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।